ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪੁਨੀਤ ਸਿੰਘ ਧਾਮੀ ਆ।
ਤੇ ਕਿਹੜਾ ਪਿੰਡ ਹੈ ਜੀ ਇਹ?
ਆਪਣਾ ਪਿੰਡ ਹੈਗਾ ਸ਼ੇਰਪੁਰ ਗੁਲਿੰਡ।
ਤੇ ਜਿਹੜਾ ਟੂਰਨਾਮੈਂਟ ਇਸ ਵਾਰ ਕਰਵਾ ਰਹੇ, ਕਿੰਨਵਾਂ ਟੂਰਨਾਮੈਂਟ ਹੈ ਜੀ ਇਹ?
ਇਹ ਸਾਡਾ 13ਵਾਂ ਟੂਰਨਾਮੈਂਟ ਆ।
ਤੇ ਸਰ, ਇਹਦੇ ਵਿੱਚ ਕਿੰਨੀਆਂ ਟੀਮਾਂ ਹੁੰਦੀਆਂ ਜੀ?
ਇਹਦੇ ਵਿੱਚ ਇਸ ਸਾਲ ਅਸੀਂ 48 ਟੀਮਾਂ ਲਈਆਂ ਆ।
ਤੇ ਜਿਹੜਾ ਇਨਾਮ ਰੱਖਦੇ ਅਸੀਂ ਫਸਟ, ਸੈਕੰਡ, ਥਰਡ, ਉਹ ਕਿੰਨੀ ਅਮਾਉਂਟ ਹੁੰਦੀ ਹੈ ਜੀ?
ਸਾਡਾ ਇਸ ਵਾਰੀ ਹੈਗਾ ਪਹਿਲਾ ਪ੍ਰਾਈਜ਼ ਹੈਗਾ 51,000, ਦੂਜਾ ਹੈਗਾ 31,000, ਤੀਜਾ ਚੌਥਾ ਹੈਗਾ 81 8100 ਤੇ ਪੰਜਵੇਂ ਤੋਂ ਲੈ ਕੇ ਨੌਵਾਂ ਹੈਗਾ 31 3100 ਰੁਪਈਆ। ਤੇ ਮੈਨ ਆਫ the series ਪਿੰਡ ਵਾਲਾ ਇਹ ਇਲੈਕਟ੍ਰਿਕ ਸਕੂਟੀ ਆ ਨਵੀਂ, ਤੇ ਮੈਨ ਆਫ the series ਬਾਹਰ ਵਾਲਾ LCD plus 5100 ਰੁਪਈਆ ਆ। ਬੈਸਟ ਬੈਟਸਮੈਨ, ਬੈਸਟ ਬੋਲਰ ਪਿੰਡ ਵਾਲਾ, ਉਹਨਾਂ ਨੂੰ ਵੀ LCD ਆ, ਤੇ ਜਿਹੜੇ ਬਾਹਰ ਵਾਲੇ ਆ ਪਲੇਅਰ, ਉਹਨਾਂ ਲਈ ਹੋਣਗੇ ਬੈਸਟ ਬੈਟਸਮੈਨ ਤੇ ਬੈਸਟ ਬੋਲਰ। ਫਾਈਨਲ ਡੇ ਅਸੀਂ ਸਟੈਂਡਿੰਗ ਫੈਨ ਦੇਵਾਂਗੇ ਉਹਨਾਂ ਨੂੰ।
ਤੇ ਇਹ ਤੁਸੀਂ ਜਿੱਦਾਂ ਇੱਕ ਸ਼ਬਦ ਯੂਜ਼ ਕੀਤਾ ਨਰੋਲ ਟੂਰਨਾਮੈਂਟ ਆ, ਇਹਦਾ ਕੀ ਹੈਗਾ ਇਹ ਕੀ?
ਇਹਦੇ ਵਿੱਚ ਨਰੋਲ ਦੇ ਵਿੱਚ ਆਪਣੇ ਪਿੰਡ ਪੱਧਰ ਹੋਊਗਾ ਪਹਿਲਾਂ ਟੂਰਨਾਮੈਂਟ, ਫਾਈਨਲ ਡੇ ਅਸੀਂ ਦੋ ਬਾਹਰੋਂ ਲਵਾਂਗੇ। ਤੇ ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕਰਦਾ ਪਿੰਡਾਂ ਵਾਲਿਆਂ ਨੂੰ, ਨਰੋਲ ਖੇਲੋ, ਇਮਾਨਦਾਰੀ ਨਾਲ ਖੇਲੋ, ਆਈਡੀਆਂ ਊਡੀਆਂ ਚੈੱਕ ਕਰਨ ਵਾਲੇ ਦੇ ਵਿੱਚ ਰੌਲੇ ਦੇ ਵਿੱਚ ਅਸੀਂ ਨਾ ਪਈਏ। ਸਾਰੇ ਇਮਾਨਦਾਰੀ ਨਾਲ ਖੇਲ ਕੇ ਜਿੱਤੋ, ਤੁਹਾਨੂੰ ਵੀ ਸਵਾਦ ਆਊਗਾ। ਹੁਣ ਇੱਕ ਟੀਮ ਇਮਾਨਦਾਰੀ ਨਾਲ ਖੇਲਦੀ ਆ, ਦੂਜੀ ਬਾਹਰੋਂ ਖਿਲਾ ਲੈਂਦੀ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਤੁਸੀਂ ਮਾੜਾ ਜਿਹਾ ਆਪਣਾ ਇਸ ਨੂੰ ਪਰਹੇਜ਼ ਕਰੋ।
ਤੇ ਆਪਣਾ ਜਿਹੜਾ ਟੂਰਨਾਮੈਂਟ ਆ, ਬਾਕੀ ਟੂਰਨਾਮੈਂਟਾਂ ਨਾਲੋਂ ਕਿੱਦਾਂ ਖਾਸ ਹੁੰਦਾ ਜਾਂ ਕਿੱਦਾਂ ਅਲੱਗ ਹੁੰਦਾ?
ਭਾਜੀ, ਅਸੀਂ ਵੱਧ ਤੋਂ ਵੱਧ ਟਰਾਈ ਕਰੀਦੀ ਹੈ ਜਿਹੜੀਆਂ ਸਾਡੇ ਟੀਮਾਂ ਆਉਂਦੀਆਂ ਨਾ, ਉਹਨਾਂ ਦਾ ਖਰਚਾ ਘੱਟ ਤੋਂ ਘੱਟ ਆਵੇ। ਇਸੇ ਹੀ ਕਰਕੇ ਅਸੀਂ ਇਹ ਨਵੀਂ ਚੀਜ਼ ਸ਼ੁਰੂ ਕੀਤੀ ਸੀ, ਪਹਿਲਾ ਟੂਰਨਾਮੈਂਟ ਕਰਾਇਆ ਸੀ। ਪਹਿਲਾਂ ਜਿਹੜਾ ਪਿੰਡ ਪੱਧਰ ਹੋਊਗਾ ਟੂਰਨਾਮੈਂਟ, ਫਾਈਨਲ ਡੇ ਅਸੀਂ ਦੋ ਬਾਹਰੋਂ ਕਰੀਦੇ ਆ। ਜੋ ਫਾਈਨਲ ਡੇ ਵੀ ਅਸੀਂ ਦੋ ਬਾਹਰੋਂ ਕਰੀਦੇ, ਅਸੀਂ ਨਾ ਪੰਜਵੇਂ ਤੋਂ ਨੌਵਾਂ ਪ੍ਰਾਈਜ਼ ਦਈਦਾ, ਉਹਦੇ ਵਿੱਚ ਵੀ ਇੱਕ ਪਲੇਅਰ ਦਾ ਸਿਰਫ ਪੰਜ ਟੀਮਾਂ ਨੂੰ ਖਰਚਾ ਪੈਂਦਾ ਆ, ਜੇ ਉਹ ਜ਼ਿਆਦਾ ਵਧੀਆ ਪਲੇਅਰ ਕਰਦੇ ਆ, ਨਹੀਂ ਤਾਂ ਤਕਰੀਬਨ ਸਾਰੀਆਂ ਟੀਮਾਂ ਦਾ ਖਰਚਾ ਨਿਕਲ ਜਾਂਦਾ ਆ।
ਤੇ ਦਰਸ਼ਕਾਂ ਲਈ ਕੀ ਖਾਸ ਹੁੰਦਾ ਜੀ ਇਹਦੇ ਵਿੱਚ?
ਦਰਸ਼ਕਾਂ ਲਈ ਅਸੀਂ ਇਹਦੇ ਵਿੱਚ ਲੱਕੀ ਡਰਾ ਕੱਢਾਂਗੇ। ਉਹਦੇ ਵਿੱਚ ਆਪਾਂ ਪਹਿਲਾਂ ਇੱਕ LCD ਲੱਗੂ, ਫਿਰ ਸਟੈਂਡਿੰਗ ਫੈਨ ਹੋਊਗਾ, ਤਿੰਨ ਅਸੀਂ ਗਿਫਟ ਦਿਆਂਗੇ ਬਹੁਤ ਵਧੀਆ।
ਇਹ ਜਿਹੜੇ ਤੁਸੀਂ ਲੱਕੀ ਡਰਾ ਕੱਢਦੇ ਆ, ਇਹਦੇ ਜਿਹੜਾ ਕੂਪਨ ਫ੍ਰੀ ਹੁੰਦਾ ਜਾਂ ਕੋਈ?
ਹਾਂਜੀ, ਇਹਦਾ ਕੂਪਨ ਫ੍ਰੀ ਪੈਂਦਾ ਜੀ ਉਹ ਕਮੇਟੀ ਕੋਲੋਂ। ਜਦੋਂ ਟੂਰਨਾਮੈਂਟ ਸਟਾਰਟ ਹੋ ਜਾਣਾ, ਐਨੀ ਟਾਈਮ ਆ ਕੇ ਕੋਈ ਵੀ ਕੂਪਨ। ਮੈਂ ਇੱਕ ਹੋਰ ਰਿਕੁਐਸਟ ਕਰਦਾ, ਸਾਡੇ ਟੂਰਨਾਮੈਂਟ ਨੂੰ ਕੱਲਾ ਪ੍ਰਾਈਜ਼ ਦੇ ਜਿਹੜੇ ਆਪਾਂ ਅਮਾਉਂਟ ਦੇਣੀ ਆ, ਉਹ ਤੇ ਨਾ ਜੱਜ ਕਰੋ। ਸਾਡਾ ਇਹ ਹੁੰਦਾ ਕਿ ਪਹਿਲੇ ਦਿਨ ਤੋਂ ਲੈ ਕੇ ਅਸੀਂ ਸਾਰੇ ਪਲੇਅਰਾਂ ਨੂੰ, ਕੋਈ ਛੋਟਾ ਵੱਡਾ ਜਿਹੜਾ ਵੀ ਪਰਫਾਰਮ ਕਰਦਾ, ਅਸੀਂ ਉਹਨੂੰ ਵਧੀਆ ਗਿਫਟ ਦਿੰਦੇ ਆ, ਵਧੀਆ ਉਹਦਾ ਮਾਣ ਸਤਿਕਾਰ ਕਰਦੇ ਆ। ਫਾਈਨਲ ਡੇ ਤੱਕ ਅਸੀਂ ਸਾਰਿਆਂ ਨੂੰ ਬਰਾਬਰ ਰੱਖੀਦਾ। ਇਸ ਕਰਕੇ ਸਾਡਾ ਪ੍ਰਾਈਜ਼ਾਂ ਤੇ ਨਾ ਜਾਓ, ਅਸੀਂ ਜੋ ਸਮਾਨ ਵੰਡੀਦਾ ਸੀ ਉਹ ਵੀ ਇੱਕ ਵਾਰੀ ਸਾਰਿਆਂ ਭਰਾਵਾਂ ਨੂੰ ਮੇਰਾ ਰਿਕੁਐਸਟ ਆ, ਉਹ ਵੀ ਚੀਜ਼ਾਂ ਦੇਖੋ। ਪ੍ਰਾਈਜ਼ ਨਾਲੋਂ ਮੈਂ ਤਾਂ ਇੱਕ ਸਾਰਿਆਂ ਜਿੰਨੀਆਂ ਵੀ ਕਮੇਟੀਆਂ ਟੂਰਨਾਮੈਂਟ ਕਰਾਉਂਦੀਆਂ, ਮੈਂ ਤਾਂ ਉਹਨਾਂ ਨੂੰ ਕਹਿੰਦਾ ਪ੍ਰਾਈਜ਼ ਹਿਸਾਬ ਨਾਲ ਰੱਖੋ, ਪਰ ਡਿਵਾਈਡ ਸਾਰਿਆਂ ਦੇ ਵਿੱਚ ਕਰੋ। ਸਾਡੀ ਇਹ ਖਾਸੀਅਤ ਹੈ ਇੱਕ ਬਹੁਤ ਵੱਡੀ ਜਿਹੜੀ ਟੂਰਨਾਮੈਂਟ ਦੇ ਵਿੱਚ ਆ, ਪਹਿਲੇ ਦਿਨ ਤੋਂ ਲੈ ਕੇ ਅਸੀਂ ਸਾਰਿਆਂ ਨੂੰ ਹੀ ਪਹਿਲੇ ਮੈਚ ਦੇ ਵਿੱਚੋਂ, ਮੈਂ ਇੱਕ ਚੀਜ਼ ਹੋਰ ਅਨਾਉਂਸ ਕਰਨਾ, ਹਰ ਇੱਕ ਮੈਚ ਦੇ ਵਿੱਚ, ਪੂਰੇ ਟੂਰਨਾਮੈਂਟ ਵਿੱਚ ਅਸੀਂ ਕੋਈ ਨਾ ਕੋਈ ਗਿਫਟ ਜ਼ਰੂਰ ਦਵਾਂਗੇ ਜੋ ਪਹਿਲੀ ਬਾਲ ਉੱਤੇ ਛੱਕਾ ਜਾਂ ਬੋਲਡ ਲਾਊਗਾ।
ਓਕੇ। ਹਾਂਜੀ ਸਰ, ਕੀ ਨਾਂ ਹੈ ਜੀ?
ਅਮਿਤਪਾਲ ਸਿੰਘ।
ਤੇ ਜਿਹੜਾ ਸ਼ੇਰਪੁਰ ਗੁਲਿੰਡ ਜਿਹੜਾ ਟੂਰਨਾਮੈਂਟ ਕਰਾਇਆ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਇਸ ਟੂਰਨਾਮੈਂਟ ਵਿੱਚ ਅਸੀਂ ਸਾਰੇ ਜਿਹੜੇ ਛੋਟੇ ਤੋਂ ਵੱਡੇ ਪਲੇਅਰ ਤੱਕ ਅਸੀਂ ਸਾਰਿਆਂ ਨੂੰ ਮਾਨ ਸਨਮਾਨ ਬਰਾਬਰ ਕਰੀਦਾ। ਇਹ ਨਹੀਂ ਕਿ ਹਾਂ ਵੱਡਾ ਕੋਈ ਪਲੇਅਰ ਆਂਦਾ ਜਾਂ ਕੋਈ ਛੋਟਾ ਪਲੇਅਰ, ਅਸੀਂ ਉਹਨੂੰ ਦੇਖਦੇ ਨਹੀਂ। ਇਹ ਸਾਰਿਆਂ ਨੂੰ ਬਰਾਬਰ ਦੇਖੀਦਾ, ਹਰੇਕ ਸਾਲ ਦੇਖੀਦਾ।
ਤੇ ਲੰਗਰ ਦੇ 4 ਦੇ 4 ਦਿਨ ਆਪਾਂ ਲੰਗਰ ਲਾਵਾਂਗੇ। ਉਹਦੇ ਵਿੱਚ ਕੋਈ ਆਪਾਂ ਕਿਸੇ ਪਲੇਅਰ ਨੂੰ ਇਹ ਨਹੀਂ ਕਿ ਹਾਂ ਕਿ ਆਪਾਂ ਕਿਸੇ ਦਾ ਪੈਸਾ ਲਗਵਾਵਾਂਗੇ। ਸਾਡੇ ਟੂਰਨਾਮੈਂਟ ਜ਼ਿਆਦਾਤਰ ਇਹੀ ਹੁੰਦਾ ਕਿ ਜਿੰਨੇ ਪਲੇਅਰ ਆਵੇ, ਛੋਟੇ ਤੋਂ ਵੱਡਾ, ਸਾਰਿਆਂ ਮਾਨ ਸਨਮਾਨ ਅਸੀਂ ਕਰਕੇ ਬਰਾਬਰ ਭੇਜੀਦਾ।
ਤੇ ਦਰਸ਼ਕਾਂ ਲਈ ਕੀ ਖਾਸ ਹੁੰਦਾ ਇਹਦੇ ਵਿੱਚ?
ਦਰਸ਼ਕਾਂ ਲਈ ਆਪਣੇ ਇਹੀ ਹੈ ਕਿ ਆਪਾਂ ਉਹਦੇ ਵਿੱਚ ਆਪਾਂ ਲੱਕੀ ਡਰਾਅ ਦਿੰਦੇ ਆ, ਕੋਈ ਪੈਸਾ ਨਹੀਂ ਹੁੰਦਾ ਉਹਦੇ ਵਿੱਚ ਲੱਗਦਾ ਉਹਨਾਂ ਦਾ। ਕਿ ਪਹਿਲੇ ਦਿਨ ਤੋਂ ਲੈ ਕੇ ਆਪਾਂ ਆਖਰੀ ਦਿਨ ਤੱਕ ਪਰਚੀਆਂ ਪਾਈਦੀਆਂ, ਸਾਰਿਆਂ ਸਾਹਮਣੇ ਆਪਾਂ ਪਰਚੀਆਂ ਖੋਲੀ ਦੀਆਂ ਤੇ ਲੱਕੀ ਡਰਾਅ ਜੋ ਹੁੰਦਾ ਉਹਨਾਂ ਦਾ ਵੱਧ ਤੋਂ ਵੱਧ ਆਪਾਂ ਗਿਫਟ ਵੰਡੀ ਦੇ।
ਬਾਕੀ ਪਲੇਅਰਸ ਨੂੰ ਜਾਂ ਸਮਾਜ ਨੂੰ ਕੀ ਅਪੀਲ ਆ ਤੁਹਾਡੀ?
ਪਲੇਅਰਾਂ ਨੂੰ ਇਹੀ ਹੈ ਕਿ ਆਪਣੇ ਵਧੀਆ ਢੰਗ ਨਾਲ ਆਓ ਖੇਲਣ, ਨਰੋਲ ਟੂਰਨਾਮੈਂਟ ਹੈਗਾ, ਨਰੋਲ ਹੀ ਖੇਲੋ, ਕਿਉਂਕਿ ਅੱਜ ਕੱਲ੍ਹ ਜਿੱਦਾਂ ਹੁਣ ਵੱਡੇ ਟੂਰਨਾਮੈਂਟ ਜਾਂਦੇ, ਟੀਮਾਂ ਦੇ ਬਾਹਰਲੇ ਪਲੇਅਰ ਲੈ ਜਾਂਦੇ ਨਰੋਲ ਦਾ ਖਿਲਾ ਕੇ ਬਣਾ ਕੇ, ਉਹ ਚੀਜ਼ ਨੂੰ ਆਪਾਂ ਘੱਟ ਕਰਨਾ ਚਾਹੁੰਦੇ ਹਾਂ, ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਇਸ ਕਰਕੇ ਨਰੋਲ ਦਾ ਤੇ ਨਰੋਲ ਹੀ ਆਵੇ ਤੇ ਉਹ ਸਭ ਤੋਂ ਵਧੀਆ ਗੱਲ ਹੋਊਗੀ।
ਸਮਾਜ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਤੁਸੀਂ?
ਸਮਾਜ ਨੂੰ ਇਹੀ ਕਹਿੰਦੇ ਆ ਕਿ ਹਾਂ, ਵੱਧ ਤੋਂ ਵੱਧ ਟੂਰਨਾਮੈਂਟ ਕਰਾਓ, ਪਲੇਅਰਾਂ ਨੂੰ ਅੱਗੇ ਆ ਕਰੋ। ਗਰਾਊਂਡਾਂ ਹੁਣ ਆਪਾਂ ਇਹ ਸਰਕਾਰ ਨੂੰ ਕਿ ਗਰਾਊਂਡਾਂ ਸਾਰਿਆਂ ਨੂੰ ਦਵਾ, ਤੇ ਹੁਣ ਇਸ ਪਿੰਡ ਵਿੱਚ ਗਰਾਊਂਡ ਹੈਗੀ, ਪਲੇਅਰ ਆ ਜਾਂਦੇ ਖੇਲਣ, ਕਈਆਂ ਨੂੰ ਗਰਾਊਂਡ ਹੈ ਹੀ ਨਹੀਂ, ਜੇ ਕਈਆਂ ਕੋਲ ਹੈਗੀਆਂ ਉਹ ਖਤਮ ਕਰੀ ਜਾਂਦੇ ਸਰਕਾਰਾਂ। ਇਸ ਕਰਕੇ ਆਪਾਂ ਇਹੀ ਕਹਿੰਦੇ ਆ ਕਿ ਨਰੋਲ ਟੂਰਨਾਮੈਂਟ ਨੂੰ ਵੱਧ ਤੋਂ ਵੱਧ ਹੈ ਨਾ ਅੱਗੇ ਲੈ ਕੇ ਆਓ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਤੇ ਜਿਹੜਾ ਸ਼ੇਰਪੁਰ ਗੁਲਿੰਡ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਸਾਡਾ ਯੂਥ ਆ, ਉਹ ਨਸ਼ੇ ਛੱਡ ਕੇ ਥੋੜਾ ਸਪੋਰਟਸ ਗੇਮਾਂ ਵੱਲ ਆਉਣ, ਤਾਂ ਕਿ ਜੋ ਆਪਣੇ ਸਰੀਰਕ ਤੌਰ ਤੇ ਫਿਟ ਰਹਿਣ ਤੇ ਆਪਣੀ ਗੇਮ ਨਾਲ ਕੋਈ ਨਾ ਕੋਈ ਗੇਮ ਜ਼ਰੂਰ ਰੱਖੋ ਤੇ ਗੇਮ ਨਾਲ ਜ਼ਰੂਰ ਜੁੜੋ।
ਕੀ ਨਾਮ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਟੂਰਨਾਮੈਂਟ ਬਾਰੇ ਇਹੀ ਗੱਲ ਕਹਿਣੀ ਚਾਹੁੰਦਾ ਕਿ ਚਲੋ ਟੂਰਨਾਮੈਂਟ ਬਹੁਤ ਸੋਹਣਾ ਵਧੀਆ ਹੁੰਦਾ, ਹਰੇਕ ਸਾਲ ਹੀ ਕਰਾਈਦਾ ਹੈ ਤੇ ਜਿੰਨੇ ਵੀ ਦਰਸ਼ਕ ਦੇਖਦੇ ਆ ਚੈਨਲ ਨੂੰ ਜਾਂ ਜਿੰਨੇ ਵੀ ਹੋਰ ਜਿਨ੍ਹਾਂ ਤੱਕ ਵੀ ਇਹ ਪਹੁੰਚਦਾ ਆ, ਖੇਡ ਪ੍ਰੇਮੀ ਸਾਰੇ ਆਇਓ। ਦਰਸ਼ਕਾਂ ਲਈ ਵੀ ਇਨਾਮ ਹੈਗੇ, ਜਿੱਦਾਂ ਤੁਸੀਂ ਬਾਕੀਆਂ ਨੂੰ ਦੱਸ ਹੀ ਦਿੱਤਾ ਹੈ ਨਾ, ਤੇ ਸਾਰੇ ਜਣੇ ਆਇਓ ਤੇ ਟੀਮ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਓ ਜੀ।